ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਬਰਸੀਨ ਵੱਢ ਰਹੇ ਆ ਬਾਈ। ਬਰਸੀਨ ਥੋੜੀ ਹੈ, ਜੂੜਾ ਘੱਟ ਹੈ, ਠੰਡ ਕਰਕੇ ਉੱਠੀ ਨਹੀਂ ਹੈ। ਟੋਕਰੇ ਮਾ ਢੋ ਰਿਆ ਬੰਦਾ ਆਪਣਾ। ਚਾਰ ਟੋਕਰੇ ਹੋਏ ਆ, ਦੇਖ ਲਓ ਕਿੰਨੀ ਜਗ੍ਹਾ ਵੱਢ ਗਈ। ਅੱਜ ਬਾਈ ਤਰੀਕ ਹੈ 5। ਆਪਾਂ ਨੇ ਜਾਣਾ ਭੋਗ ਮਾ, ਆਪਣੇ ਪਿੰਡ ਭੋਗ ਹੈ ਗੱਗੂ ਕੇ ਦਾਦਾ ਜੀ ਕਾ, ਸਵਰਗਵਾਸ ਹੋ ਗਏ ਤੇ। ਪਹਿਲਾਂ ਆਪਾਂ ਛੱਡ ਕੇ ਆਵਾਂ ਰੇਹ ਖੇਤ ਮਾ। ਕੱਲ੍ਹ ਰੇਹ ਪਿਆ ਨਹੀਂ ਹੈਗਾ, ਗੇੜੇ ਗੂੜੇ ਮਾਰੇ ਖੇਤਾਂ ਮਾ, ਫਸਲ ਦੇਖੀ ਆਪਣੀ, ਬਹੁਤ ਸਕੂਨ ਮਿਲਿਆ ਬਾਈ ਫਸਲ ਦੇਖ ਕੇ। ਮਹਾਰਾਜ ਨੇ ਕੱਲ੍ਹ ਦਿਨ ਬੜਾ ਭਾਗਾਂ ਵਾਲਾ ਚੜ੍ਹਾਇਆ ਤਾ। ਦੋ ਕੰਮ ਤਾਂ ਆਪਣੇ ਸਵੇਰੀਓ ਬਣ ਗਏ ਮਹਾਰਾਜ ਦੀ ਕਿਰਪਾ ਗੈਲ, ਦੋ ਸਾਈਆਂ ਹੋ ਗਈਆਂ। ਫਿਰ ਆਪਾਂ ਨੇ ਮਾਰਿਆ ਆਪਣੇ ਖੇਤ ਮਾ ਗੇੜਾ, ਨਾਲੇ ਟਰਾਲੀ ਕਰਾਈ ਗੰਨੇ ਵਾਲੀ ਲੋਡ। ਫਿਰ ਰਾਤ ਬਾਈ ਆਪਾਂ ਗਏ ਜੱਗੀ ਕਬੂਲਪੁਰ, ਹੈਰੋਂ ਲਈ ਹੈ 12-12 ਕੀ ਗੱਬਲੇ ਟਾਇਰਾਂ ਵਾਲੀ। ਸ਼ਾਮਨੇ ਵੀਰ ਨੂੰ ਦਵਾਈ ਹੈ ਹੈਰੋਂ। 3,75,000 ਦਾ ਸੌਦਾ ਹੋਇਆ ਬਾਈ, ਜੱਗੀ ਕਬੂਲਪੁਰ ਵਾਲੇ, ਇਹਨਾਂ ਦੇ ਲਈ ਹੈ ਬਾਈ। ਹੁਣ ਕੱਢਾਂ ਬਾਈ ਆਪਾਂ ਟਰੈਕਟਰ। ਰੇਹ ਪਿਆ ਜਤਿੰਦਰ ਵੀਰ ਪਾ, ਉੱਥੀ ਤੇ ਲੱਦੇਂਗੇ ਆਪਣੇ ਬਾਰੇ ਪੰਜ ਕੁ ਥੈਲੇ ਆ। ਇੰਨੀ ਕੁ ਆਪਾਂ ਨੂੰ ਲੋੜ ਹੈ ਰੇਹ ਕੀ, ਇੰਨੀ ਕੁ ਨੇ ਪਏ ਆ। ਖੋਲਾਂ ਬਾਈ ਸ਼ਟਰ। ਖੋਲ ਲਿਆ ਬਾਈ ਸ਼ਟਰ, ਕੱਢ ਬਾਈ ਟਰੈਕਟਰ ਬਾਹਰ ਓ। ਟੰਕੀ ਫੁੱਲ ਕਰੀ ਵੀ ਬਾਈ ਡੀਜ਼ਲ ਕੀ ਇਸਕੀ। ਹੌਲੈਂਡ ਧੋਇਆ ਵਾ ਆਪਣਾ, 855 ਹੀ ਜਾਏਗਾ। ਪਹਿਲਾਂ 855 ਨਿਕਲੇਗਾ, ਫਿਰ ਹੌਲੈਂਡ ਨਿਕਲੇਗਾ, ਫਿਰ ਟਰਾਲੀ ਪਵੇਗੀ। ਹੌਲੈਂਡ ਕੀ ਵੀ ਭਰਦੇ ਆ ਬਾਈ ਟੰਕੀ ਆਪਾਂ। 68 ਲੀਟਰ ਡੀਜ਼ਲ ਨਿਕਲ ਗਿਆ ਬਾਈ, 68 ਲੀਟਰ ਡੀਜ਼ਲ ਨਿਕਲ ਗਿਆ। ਪਾਨਾ ਮਾਰੇ ਬੰਦੇ ਨੇ ਉੱਪਰੇ ਛੱਡ ਰੱਖਿਆ। ਬਾਈ ਬੰਦਾ ਆਪਾਂ ਨੂੰ ਵਧੀਆ ਮਿਲ ਗਿਆ, ਪਹਿਲਾਂ ਵੀ ਰਿਹਾ ਆਪਣੇ ਕੋਲ ਬਹੁਤ। ਹੁਣ ਆਪਾਂ ਨੂੰ ਗੰਨੇ ਦੀ ਕੋਈ ਟੈਨਸ਼ਨ ਨਹੀਂ ਹੈਗੀ, ਟਰਾਲੀਆਂ ਭਰਾਣੀ ਭਰੂਣੀ ਆਪੇ ਸੈਟਿੰਗ ਕਰੀ ਜਾਇਆ ਕਰੇਗਾ। ਕੱਢਾਂ ਬਾਈ ਹੌਲੈਂਡ ਬਾਹਰ। ਪਾ ਲਿਆ ਬਾਈ ਬੱਗੂ, ਜੋੜ ਹੋ ਗਿਆ ਦੋਆਂ ਕਾ ਮੇਲ। ਡੀਜ਼ਲ ਕੀ ਭਰਾਂ ਟੰਕੀ ਬਾਈ ਹੌਲੈਂਡ ਕੀ। ਹੁਣ ਸਟਾਰਟ ਕਰਿਆ ਵਾ, ਭਰਦੇ ਆਂ, ਭਰ ਕੇ ਖੜਾ ਦੇ ਆਂ ਉਹਨੂੰ। ਫਿਰ ਲੇਬਰ ਲੱਗ ਜਾਈ ਗੰਨੇ ਵਾਲੀ ਆਪਣੇ ਵਾ ਕੱਲ੍ਹ ਨੂੰ। ਬੰਦ ਕਰ ਲੈ।
ਚਾਬੀ ਗੈਲੇ ਹੋਏਗਾ। ਖੋਲ ਢੱਕਣ, ਡੀਜ਼ਲ ਢੱਕਣ ਖੋਲ। ਆਪਾਂ ਲਾਵਾਂ ਬਾਈ ਤਾਰਾਂ। ਆਪਾਂ ਨੇ ਬਾਈ ਥੋੜੇ ਜਿਹੇ ਬੱਚੇ ਸ਼ਰਾਰਤੀ ਆ, ਮਹਾਰਾਜ ਕੀ ਕਿਰਪਾ ਨਾਲ ਬੱਚੇ ਹੋਣੇ ਵੀ ਸ਼ਰਾਰਤੀ ਚਾਹੀਦੇ ਆ ਬਾਈ। ਜੇ ਬੱਚਾ ਸ਼ਰਾਰਤੀ ਹੋਏਗਾ ਤਾਂ ਹੀ ਬੜਾ ਹੋ ਕੇ ਕੁਛ ਕਰੇਗਾ। ਤਾਰਾਂ ਆਪਾਂ ਬਾਈ ਖੋਲਦੇ ਕਰਾਂ। ਮੇਰੇ ਪਰਮ ਕਾ ਕੋਈ ਇਤਬਾਰ ਨਹੀਂ ਹੈ, ਕਦ ਮਾ ਆ ਕੇ ਮਤਲਬ ਉਹ ਕਰਦਾ। ਕਿੰਨੇ ਦਾ ਪਵਾਉਣਾ ਬਾਈ?
ਟੈਂਕੀ ਫੁੱਲ ਕਰ ਦੇ ਬਾਈ, ਜਿੰਨੇ ਕੀ ਪਵੇ ਜੀ।
ਕਿੰਨੇ ਦਾ?
ਜਿੰਨੇ, ਟੈਂਕੀ ਫੁੱਲ ਕਰ ਦੇ ਜਿੰਨੇ ਕੀ ਪਵੇ ਜੀ।
ਪੈਸੇ?
पैसे कोई नहीं, उसमें करा देंगे ਆਪਾਂ गूगल पे।
ਠੀਕ ਹੈ ਵੀਰ, ਮੈਨੂੰ ਚਾਹੀਦੇ ਆ ਬਾਈ।
कोई बात नहीं, वहाँ तेरे पास ही है। चलां भाई?
ਹਾਂਜੀ ਹਾਂ।
चालू करो ना।
ਲੈ ਵੀਰ, ਹੋ ਗਈ ਚਾਲੂ। ਦੱਬੋ ਜੀ ਬੱਟ ਆਪਣਾ ਕਲੱਚ। ਲੱਗ ਗਿਆ ਬਾਈ ਡੀਜ਼ਲ ਪੈਣ। 68 ਵਜੇ ਸ਼ੁਰੂ ਹੋਈ ਤੀ, 72 ਹੋ ਗਿਆ ਥਾਰੇ ਦੇਖਦੇ ਦੇਖਦੇ। 73, 74, 75। ਕਰਾਵਾਂ ਬਾਈ ਟੰਕੀ ਫੁੱਲ, ਆਟੋ ਕੱਟ ਹੈ, ਕੱਟ ਮਾਰ ਦੇਗੀ। ਆ ਰਹੀ ਹੈ ਬਾਈ ਪੈਟਰੋਲ ਪੰਪ ਵਾਲੀ ਫੀਲਿੰਗ। ਬਹੁਤ ਬਹੁਤ ਧੰਨਵਾਦ ਹੈ ਮੇਰੇ ਮਾਲਕ ਨਗਰ ਕੇ ਖੇੜੇ ਬਾਦਸ਼ਾਹ, ਬਹੁਤ ਉੱਚੀਆਂ ਉਡਾਰੀਆਂ ਮਰਾ ਦੀ ਬਾਈ ਤੈਂ, ਬਹੁਤ ਧੰਨਵਾਦ ਹੈ। ਜਿੰਨਾ ਥੱਲੇ ਗੇਰਿਆ ਤਾ ਇੱਕ ਵਾਰੀ, ਉਨਾ ਹੀ ਉੱਪਰ ਚੱਕ ਕੇ ਲੈ ਗਿਆ ਮੇਰਾ ਮਾਲਕ। 88 ਲੀਟਰ ਤੇਲ ਹੋ ਗਿਆ ਬਾਈ, 89, 90। 68 ਲੀਟਰ ਦਾ ਬਾਈ, 109 ਲੀਟਰ ਹੋ ਗਿਆ। 32 ਲੀਟਰ ਤਲੇ ਹੋ ਗਏ, 9 ਉੱਪਰ ਹੋ ਗਏ, 41 ਲੀਟਰ ਡੀਜ਼ਲ ਪੈ ਗਿਆ। ਟੰਕੀ ਹੋ ਗਈ ਫੁੱਲ। ਅੱਜ ਨਹੀਂ ਬਾਈ ਆਪਣੇ ਤੇ ਡੁੱਲਿਆ ਹੈਗਾ ਡੀਜ਼ਲ, ਐਨ ਗਲ ਤੱਕ ਭਰੀ ਹੈ। ਥੱਲੇ ਦੇਖ ਸਕਾਂ, ਉਦਣ ਬਾਈ ਆਪਣੇ ਤੇ ਡੁੱਲ ਗਿਆ ਤਾ ਡੀਜ਼ਲ। ਠੀਕ ਹੈ ਬਾਈ, ਡੀਜ਼ਲ ਪੈ ਗਿਆ, ਟਰੈਕਟਰ ਕੀ ਟੰਕੀ ਫੁੱਲ ਹੈ ਆਪਣੇ ਕੀ, 855 ਕੀ ਫੁੱਲ ਹੈ, ਗੱਡੀ ਮਾ ਵੀ ਹੈ 20-30 ਲੀਟਰ ਤੇਲ। ਓਕੇ ਦੀ ਰਿਪੋਰਟ ਹੈ। ਚਲਾਂ ਬਾਈ ਰੇਹ ਪਾਣ। ਖੋਲ ਬਾਈ ਤਾਰਾਂ ਇਸਕੀ ਮਸ਼ੀਨ ਕੀਆਂ।
ਕੱਪੜਾ ਨਹੀਂ ਪਿਆ ਬਾਈ।
ਕੱਪੜਾ ਪਿਆ ਹੋਣਾ ਕੋਈ। ਰੇਹ ਲੱਦਣ ਆਏ ਤੇ ਬਾਈ, ਮਸ਼ੀਨ ਚੱਕ ਲਿਆ ਤਾ ਮੈਂ ਮੋਟਰਸਾਈਕਲ ਪਾ ਗੈਲ, ਇਹਨੂੰ ਵੀ ਫਿੱਟ ਕਰਾਂ। ਪੈਪ ਪੂਪ ਹੋ ਗਿਆ ਫਿੱਟ, ਗੰਨ ਲੱਗ ਗਈ, ਲੱਸੀ ਦਾ ਗਲਾਸ ਪਹੁੰਚ ਗਿਆ ਆਪਣਾ। ਯੋ ਯਾਰ ਇੱਕ ਥਿੰਬਲ ਮਾ ਮਤਲਬ ਗਲੀ ਨਹੀਂ ਹੈਗੀ, ਗਲੀ ਕੱਢ ਰਹੇ ਆ। ਫਿਰ ਚਲਾਵਾਂ ਇਸ ਨੂੰ, ਗੰਨ ਨੂੰ। ਬੈਟਰੀ ਰੱਖ ਲਈ, ਬਾਕੀ ਉਹ ਲੱਗ ਗਿਆ, ਜੋ ਲੱਗ ਗਿਆ ਨਿੱਪਲ। ਉਰੇ ਰੱਸੀ ਮਾਰਨੀ ਰਹਿ ਗਈ ਬਸ, ਰੱਸੀ ਮਾਰੇ। ਕਲੰਪ ਯਾਰ ਆਪਣਾ ਢੱਕਣ ਲੱਗ ਗਏ ਛੋਟੇ ਆਪਣੇ ਦੇ, ਕਲੰਪ ਚੱਲਦਾ ਨਹੀਂ ਹੈ। ਥੱਲੇ ਤਾਰ ਮਾਰਦੀ ਉੱਪਰ ਵਾਲੀ।
ਕਰਦੀ ਬਾਈ ਮਸ਼ੀਨ ਫਿੱਟ, 33 ਲੀਟਰ ਤੇਲ ਪੈ ਗਿਆ 45 11 ਮਾ। ਥੋੜੀ ਜਿਹੀ ਆਉਣੀ ਰੱਖੀ ਹੈ ਟੰਕੀ, ਉਸਕਾ ਢੱਕਣ ਲੀਕ ਹੈ। ਨਟ ਆਪਾਂ ਨੇ ਕਸੇ ਨਹੀਂ ਹੈਗੇ ਇਸਕੇ, ਨੇ ਢਿੱਲੇ ਰੱਖੇ ਵੇ ਆ। ਆਪਣਾ ਜਿੱਦਣ ਤੇਲ ਭਰਾਣਾ ਜਾਣਾ, ਆਪਣਾ ਹੱਥ ਗੈਲ ਖੋਲ ਕੇ ਰੱਖ ਜਾ। ਕੋਈ ਨਾ, ਮੈਂ ਚਾਰ ਨਟ ਖੋਲ ਕੇ ਤਲੇ ਰੱਖ ਦੇਣੀ ਆ ਆਪਾਂ ਨੇ। ਉਹ ਬੈਟਰੀ ਰੱਖ ਦੀ ਕੰਬਾਈਨ ਕੀ ਤਾਰ ਕੇ, ਇਸ ਪਾ ਕੋਈ ਰੱਸੀ ਮਾਰਾਂ ਜਾਂ ਟਿਊਬ ਮਾਰਾਂ। ਚਲਾਂ ਬਾਈ ਆਪਾਂ, ਬੰਦੇ ਆਪਣੇ ਰੇਹ ਲੱਦ ਕੇ ਲੈ ਗਏ ਖੇਤ ਮਾ, ਪਤਾ ਨਹੀਂ ਲੱਦ ਰਹੇ ਆ, ਦੇਖੇ ਮੈਂ ਵੀ ਨਹੀਂ। ਪਹੁੰਚ ਗਏ ਬਾਈ ਬੰਦੇ ਆਪਣੇ, ਝੋਲੀਆਂ ਬਣਾ ਰਹੇ ਆ ਨਵੀਆਂ, ਝੋਲੀਆਂ ਹੈਗੀ ਨਹੀਂ ਵਾ। ਟਰੈਕਟਰ ਕਰਕੇ ਰੇਹ ਪਾਣੇ ਗੈਲ, ਨਹੀਂ ਤਾਂ ਪਹਿਲਾਂ ਬਥੇਰੇ ਝੜੂੰਗੇ, ਝੋਲੀਆਂ ਬਣੀ ਪਈ ਰਹਿੰਦੀਆਂ ਆਮ। 16 ਥੈਲੇ ਲੱਦ ਲਿਆਏ ਬਾਈ ਬੰਦੇ ਆਪਣੇ, ਘੱਟ ਲਿਆਏ ਆ ਰੇਹ ਲੱਦ ਕੇ, ਰੇਹ ਚਾਹੀਦਾ 22-23 ਥੈਲੇ, ਸ਼ਾਇਦ 20 ਓ ਪਵੇਂ। ਦੇਖ ਕੇ ਪਾ ਦਿਓ ਇੱਥੇ ਪੀਲੀ, ਉੱਥੇ ਠੋਕ ਕੇ ਪਾ ਦਿਓ ਰੇਹ। ਆਪਾਂ ਚਲਾਂ ਬਾਈ ਭੋਗ ਮਾ, ਟਾਈਮ ਹੋ ਗਿਆ 10:30। ਚਲਾਂ ਬਾਈ, ਚੱਕ ਲਈ ਝੋਲੀ ਬੰਦੇ ਨੇ ਆਪਣੇ ਨੇ। ਇੱਧਰ ਨਿੰਦਰ ਸਿੰਘ ਨੇ ਪਾ ਲਿਆ ਆਪਣਾ ਦਸਤਾਨਾ। ਜਿੱਦਣ ਆਪਾਂ ਤੇਲ ਲੈਣ ਗਏ ਤੇ ਯਾਰ, ਆਪਣਾ ਫੁੱਲਾਂ ਵਾਲਾ ਝੋਲਾ ਪਿਆ ਟੂਲ ਮਾ, ਉਹ ਕੱਢਾਂ ਆਪਾਂ। ਘਰਾਂ ਰੋਜ਼ ਪੁੱਛੀ ਜਾਵਾਂ, ਝੋਲਾ ਕਿੱਥੇ ਹੈ, ਝੋਲਾ ਕਿੱਥੇ ਹੈ? ਤੋਤੇ ਵਾਲਾ ਝੋਲਾ। ਜੋ ਮਾਤਾ ਨੇ ਬਣਾਇਆ ਵਾ ਝੋਲਾ ਬਾਈ, ਇਹਨੂੰ ਲੈ ਜਾਂ ਗੈਲ ਚੱਕ ਕੇ ਘਰਾਂ। ਠੀਕ ਹੈ ਬਾਈ, ਓਕੇ। ਪੱਪੂ ਨੂੰ ਸਾਰਾ ਖੇਤ ਪਤਾ A to Z। ਭੋਗ ਮਾ ਚਲੇ ਗਏ ਤੇ ਬਾਈ ਆਪਾਂ, ਹਲੇ ਜਾ ਕੇ ਮੱਥਾ ਹੀ ਟੇਕਿਆ, ਇੰਨਾ ਫੋਨ ਆ ਗਿਆ ਰਾਮਵੀਰ ਕਾ, ਟਰਾਲੀ ਕੱਢ ਗਈ। ਮੈਂ ਹਰਧਿਆਨ ਆਇਆ ਟਰਾਲੀ ਕੱਢਣ, ਟੋਚਨ ਰੱਖ ਲਈ ਵਿੱਚ ਟਰਾਲੀ ਕੇ। ਆਵਾਂ ਬਾਈ 45 11 ਕੱਢ ਕੇ ਗੜਿਆ ਵਾ, ਦਿਖਾਵਾਂ ਤੁਹਾਨੂੰ ਜਾ ਕੇ। ਪਹੁੰਚ ਗਏ ਬਾਈ ਖੇਤ, ਟਰਾਲੀ ਕੱਢ ਦੀ ਧਿਆਨੇ ਨੇ, ਲੱਗ ਗਏ ਟੋਚਨ ਪਾਣ। ਊਂ ਹੀ ਰੁਕਿਆ ਵਾ, ਪਤਾ ਨਹੀਂ ਉਹ ਕਰ ਰਿਹਾ, ਜਿਸ ਤਰ੍ਹਾਂ ਕਹਿੰਦੇ ਨਹੀਂ, ਗੁੱਸਾ ਕਰ ਗਿਆ ਵੀ ਮੇਰੀ ਟੰਕੀ ਫੁੱਲ ਕਰ ਦੀ ਡੀਜ਼ਲ ਕੀ, ਘਰਾਂ ਪੰਪ ਲੱਗ ਗਿਆ। ਚਲੋ ਬਾਈ, ਕੱਢੋ ਟਰਾਲੀ ਬਾਹਰ। ਚੱਲ ਬਾਈ, ਨਿਕਲ ਗਈ। ਇਹ ਵੀ ਲੇਬਰ ਜਾਏਗੀ ਆਪਣੇ ਬਾਈ, ਆਪਣੇ ਖੇਤ ਮਾ ਲੱਗਿਆ ਵਾਢਾ, ਔਰ ਗੰਨਾ ਨਿਬੜ ਗਿਆ ਸਾਰਾ। ਓਕੇ ਦੀ ਰਿਪੋਰਟ, ਮਤਲਬ ਗੰਨਾ ਖੜਿਆ ਬਹੁਤ ਹੈ, ਖੇਤ ਗਿੱਲੇ ਕੀ ਦਿੱਕਤ ਆਵਾ ਬਹੁਤ। ਤੇ ਕਿਸ ਤਰ੍ਹਾਂ ਰਿੰਕਦੇ ਜਾ ਰਹੇ ਆ ਟਰੈਕਟਰ। ਪਿੱਛੇ ਨੂੰ ਖਿੱਚेंगे ਬਾਈ, ਜੱਦੋ ਜਹਿਦ ਹੋ ਰਹੀ ਹੈ, ਖੇਤ ਗਿੱਲਾ। ਦੇਖੋ ਨਹੀਂ ਬਾਈ, ਟਰੈਕਟਰ ਇੱਕ ਹੋਰ ਲੈ ਕੇ ਆਵਾਂ ਘਰਾਂ ਜਾ ਕੇ, ਜੇ ਨਾਲ ਨਿਕਲੀ।
ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਔਖੀ ਹੈ ਕਮਾਈ ਜੱਟ ਦੀ, ਉਹ ਕੰਮ ਹੋ ਰਿਹਾ ਬਾਈ। ਇਹ ਤਿਆਰ ਹੋਏ ਵੇ ਆ, ਕੱਪੜੇ ਪਏ ਵੇ ਆ, ਨਵੇਂ ਬੂਟ ਪਏ ਵੇ ਆ, ਖੇਤ ਮਾ ਵੀ ਨਹੀਂ ਵੜ ਸਕਦੇ। ਧਿਆਨਾ ਬਿਠਾਇਆ ਵਿਚਾਰਾ, ਧਿਆਨਾ ਵੀ ਤਿਆਰ ਹੋਇਆ ਵਾ, ਕਿਤੇ ਲਿਬੜ ਨਾ ਜਾਏ, ਗਾਲਾਂ ਕੱਢੇਗਾ ਮੈਨੂੰ। ਖਿੱਚ ਲਈ ਬਾਈ ਪਿੱਛੇ ਨੂੰ ਟਰਾਲੀ, ਆ ਗਈ 20-25 ਫੁੱਟ ਪਿੱਛੇ। ਅਖੀਰ ਆਣਾ ਹੀ ਪੈ ਗਿਆ ਗਿੱਲੇ ਖੇਤ ਮਾ। ਬੰਦੇ ਮੰਨ ਨਹੀਂ ਰਹੇ ਆਪਣੇ, ਇਸ ਤਰ੍ਹਾਂ ਮੈਂ ਰੁੱਕੇ ਮਾਰਾਂ ਨੇ, ਸਮਝਦੇ ਨਹੀਂ ਹੈਗੇ। ਖੇਤ ਵੀ ਡਾਕਰ ਹੈ, ਬੂਟ ਖਰਾਬ ਹੋ ਜਾਏਂਗੇ। ਜਿੱਥੇ ਟਰੈਕਟਰ ਕੇ ਟਾਇਰ ਐ, ਉੱਥੇ ਤੱਕ ਟਰਾਲੀ, ਉੱਥੇ ਤੇ ਬੈਕ ਆਈ ਹੈ। ਇਹ ਪਾਵਾਂ ਟੋਚਨ, ਦੁਬਾਰਾ ਖਿੱਚेंगे। ਅਮਨ ਨੂੰ ਬੈਠਣਾ ਹੀ ਪੈ ਗਿਆ ਬਾਈ। ਖਰਗਾਓ ਪਾ ਦਿਆ ਮਾਰੇ ਬੰਦਿਆਂ ਨੇ, ਕਹਾ ਲੀਕ ਬਣਾਵੇਂਗੇ, ਲੀਕ ਬਣਾਵੇਂਗੇ। ਗੋਡਾ ਗੋਡਾ ਚੜਾ ਦਿਆ ਟਰੈਕਟਰ ਪਰ ਗਾਰਾ, ਵਿੱਚ ਮਾਰ ਖਿੱਚ ਕੇ। ਪੁੱਠਾ ਪੰਗਾ ਲੈ ਲਿਆ ਜੱਟੀਏ, ਕਹਿੰਦੇ ਬੋਕ ਦੇ ਸਿੰਗਾਂ ਨੂੰ ਹੱਥ ਪਾ ਗਿਆ, ਕੰਮ ਕਰ ਦਿਆ। ਮਾਰੇ ਬੰਦਿਆਂ ਨੇ ਬਾਈ ਟੋਚਨ ਪਾ ਕੇ ਵੀ ਜ਼ੋਰ ਲਾ ਲਿਆ, ਆਪਾਂ ਕੱਲੇ ਲਿਆਏ ਆ ਕੱਢ ਕੇ, ਬਾਬੇ ਦੀ ਕਿਰਪਾ ਗੈਲ ਕੱਪੜੇ ਬਚ ਗਏ ਆਪਣੇ ਲਿਬੜਨੇ ਦੇ। ਬਾਈ ਬਹੁਤ ਜ਼ੋਰ ਹੈ ਟਰੈਕਟਰ ਮਾ, 4511 ਮਾ ਸੋਨਾਲੀਕਾ ਕਾ ਇੰਜਣ ਲਾਇਆ ਵਾ ਬਾਈ ਮਾ ਬੜਾ ਆਪਾਂ ਨੇ 55 HP ਵਾਲਾ। ਜੋ ਦੇਖ ਲਓ ਟਰੈਕਟਰ ਪਿੱਛੇ ਖੜਿਆ, ਕੋਈ ਕਹਿ ਨਹੀਂ ਸਕਦਾ ਵੀ ਮੂਹਰੇ ਤੇ ਕੱਢ ਕੇ ਟਰੈਕਟਰ ਪਿੱਛੇ ਲੈ ਕੇ ਆਏ ਆ। ਕੱਲਾ ਆਇਆ ਬਾਈ ਟਰੈਕਟਰ, ਪੂਰਾ ਜ਼ੋਰ ਮਾਰਦਾ। ਇਹ ਦੇਖ ਲਿਓ ਬਾਈ ਲੀਕ, ਜ਼ੋਰ ਤਾਂ ਬਹੁਤ ਲੱਗਿਆ ਟਰੈਕਟਰ ਕਾ, ਪਰ ਟਰਾਲੀ ਕੱਢ ਲਿਆਏ।
उसमें लिफ्ट लगाई तो चले।
ਬਾਬਾ ਪਾ ਰਿਹਾ ਟਰਾਲੀ।
भैया कह रहे उसमें लिफ्ट लगा।
ਟਰਾਲੀ ਕੱਢ ਕੇ ਆਏ ਤੇ ਬਾਈ, ਕੱਢ ਕੇ ਉੱਥੇ ਤੁਰਨ ਲੱਗੇ ਖੇਤ ਮਾ ਤੇ ਪੈਂਚਰ ਹੋ ਗਿਆ, ਪਤਾ ਨਹੀਂ ਬਾਈ ਕੋਈ ਕੱਟ ਲੱਗਿਆ, ਪਤਾ ਨਹੀਂ ਕਿਆ ਬਣਿਆ, ਇੱਕ ਲੱਗਦਾ ਹਵਾ ਨਿਕਲ ਗਈ। ਉੱਧਰ ਭੋਗ ਪੈਣੇ ਦਾ ਟਾਈਮ ਹੋ ਰਿਹਾ, ਇੱਧਰ ਪੈਂਚਰ ਹੋ ਗਿਆ। ਚਾਚੇ ਪਾ ਖੜਾਇਆ ਜੈਪ, ਜੋ ਕਰੇਗਾ ਤਿਆਰ। ਧਿਆਨੇ ਨੂੰ ਕਿਹਾ ਮਾ ਤਾਂ ਜਤਿੰਦਰ ਵਾਲਾ ਮੋਟਰਸਾਈਕਲ ਲਿਆ ਚੱਕ ਕੇ। ਹੋਰ ਜੀ, ਠੀਕ ਠਾਕ ਹੈ?
ਸਤਿ ਸ੍ਰੀ ਅਕਾਲ ਜੀ।
ਹੋਰ ਤਕੜਾ?
ਐਨ ਵਧੀਆ ਜੀ, ਕਿਰਪਾ ਤਾਰੀ।
ਧਿਆਨਾ ਭੇਜਿਆ ਬਾਈ ਟਰੈਕਟਰ ਪਾ ਬਿਠਾ ਕੇ 855 ਪਾ ਮੋਟਰਸਾਈਕਲ ਲੈਣ। ਉਹ ਲਿਆ ਹੋਇਆ ਮੋਟਰਸਾਈਕਲ ਚੱਕ ਕੇ, ਐਨਾ ਚਾਚਾ ਇਹਨੂੰ ਤਿਆਰ ਕਰ ਦੇਗਾ। ਚਲਾ ਕੇ ਲਿਆ ਮੈਂ ਖੇਤਾਂ ਮਾ ਤੇ 2 ਕਿਲੋਮੀਟਰ ਦੇ, ਟੀਪ ਨਾ ਪਟ ਗਈ ਹੋਵੇ। ਦੇਖਿਓ ਚਾਚਾ।
ਦੇਖ ਰਿਹਾ ਹੂੰ।
ਚਾਚੇ ਨੇ ਬਾਈ ਦੂਈ ਮਸ਼ੀਨ ਲਾ ਲਈ, ਉਹ ਆਪਣਾ ਖੋਲ੍ਹਣੇ ਵਾਲੀ ਨਟ।
ਆਪਣੇ ਨੇੜੇ ਤੇੜੇ ਕੇ ਪਿੰਡਾਂ ਕੇ ਬਾਈ ਜ਼ਰੂਰ ਪਹੁੰਚੇ ਕਰੋ। ਟਾਇਰ ਪੈਂਚਰ ਲਵਾਣੇ, ਟਰਾਲੀਆਂ ਗਰੀਸ ਕਰਾਣੀਆਂ, ਟਾਇਰ ਪਵਾਣੇ, ਵਾਇਰਿੰਗਾਂ ਨੂੰ ਗਰੀਸ ਕਰਾਣਾ, ਢਿੱਲ ਕਢਵਾਣੀ, ਜੋ ਮਰਜ਼ੀ ਕੰਮ ਕਰਾਣਾ ਬਾਈ, ਜ਼ਰੂਰ ਪਹੁੰਚੇ। ਬਾਈ ਲਾਗੇ ਬੰਦੇ ਆਪਣੇ ਮੱਥਾ ਟੇਕਣ, ਆਪਣਾ ਛੋਟਾ ਕਿਸਾਨ ਮੱਥਾ ਟੇਕ ਰਿਹਾ ਪਰਮਵੀਰ ਸਿੰਘ। ਆਪਾਂ ਗਏ ਵੇ ਤੇ ਬਾਈ ਚੰਡੀਗੜ੍ਹ, ਕੰਮ ਤਾ ਆਪਾਂ ਨੂੰ ਮੈਂ ਹਰਧਿਆਨਾ। ਪਿੱਛੇ ਤੇ ਬਾਈ ਪਰਿਵਾਰ ਨੇ ਲੱਡੂ ਮੰਗਾ ਕੇ, ਐਨ ਥਾਲੀ ਤਿਆਰ ਕਰਕੇ, ਖੰਭਣੀ ਰੱਖ ਕੇ, ਤੇਲ ਤੂਲ ਦੇ ਕੇ, ਹਲਦੀ ਦੇ ਕੇ ਸ਼ਗਨ ਕਰੇ ਆ ਬਾਈ ਪੂਰੇ। ਗੰਨੇ ਨੂੰ ਲੱਗ ਗਿਆ ਵਾਢਾ, ਮਾਲਕ ਕਿਰਪਾ ਗੈਲ। ਦੇਖੋ ਬਾਈ, ਆਪਣੇ ਛੋਟੇ ਕਿਸਾਨ ਨੇ ਮੱਥਾ ਟੇਕਿਆ। ਮੇਰਾ ਮਾਲਕ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੈ ਮੇਰੇ ਪੁੱਤਾਂ ਨੂੰ। ਹਰਵਿੰਦਰ ਮੈਨੂੰ ਦਿਖ ਨਹੀਂ ਰਹੀ ਵੀਡੀਓ ਮਾ, ਪਤਾ ਨਹੀਂ ਕਿੱਥੇ ਹੈ। ਉਹ ਸ਼ਰਾਰਤੀ ਥੋੜ੍ਹੀ ਜਿਹੀ ਜ਼ਿਆਦਾ ਇੱਧਰ ਉੱਧਰ ਭੱਜ ਜਾ। ਸ਼ਗਨ ਦੇ ਦਿਆ ਬਾਈ ਗੁੱਡੂ ਨੂੰ। ਗੁੱਡੂ ਨੇ ਮੈਨੂੰ ਫੋਨ ਵੀ ਕਰਿਆ, ਕਹਾ ਪਰਮ ਨੇ ਮੱਥਾ ਟੇਕਿਆ। ਮੈਨੂੰ ਬੜਾ ਮਤਲਬ ਫਖਰ ਮਹਿਸੂਸ ਹੋਇਆ ਬਾਈ, ਆਪਣਾ ਪਰਿਵਾਰ, ਮੇਰੀ ਵਾਈਫ, ਮੇਰੇ ਦੋਏ ਬੱਚਿਆਂ ਨੇ ਮੱਥਾ ਟੇਕਿਆ, ਆਪੇ ਸ਼ਗਨ ਕਰੇ ਹੈ। ਬਹੁਤ ਬਹੁਤ thank you ਹੈ ਬਾਈ, ਧੰਨਵਾਦ ਦਾ ਰੱਬ ਕਾ। ਹਰਵਿੰਦਰ ਵੀ ਆਈ ਦੀ ਬਾਈ ਵੀਡੀਓ ਮਾ ਥੋੜ੍ਹੀ ਜਿਹੀ ਹੁਣ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ ਜੀ। ਲੱਗ ਗਿਆ ਗੰਡਾਸਾ, ਚੱਲ ਗਿਆ ਕੰਮ। ਓਕੇ ਜੀ, ਸਤਿ ਸ੍ਰੀ ਅਕਾਲ, ਬਾਏ।